ਕ੍ਰਿਸ਼ਨ ਕੁਮਾਰ ਨੂੰ ਐਕਟਿਵ ਹੁੰਦੇ ਆਪਾਂ ਦੇਖਦੇ ਹਾਂ, ਭਾਵੇਂ ਐਜੂਕੇਸ਼ਨ ਡਿਪਾਰਟਮੈਂਟ ਸੀ, ਡੀਜੀਐਸਈ ਲੱਗੇ ਹੋਏ ਸੀ, ਉਹ ਵਿਵਾਦ ਵੀ ਰਹੇ, ਰੌਲੇ ਵੀ ਪਏ, ਮੰਤਰੀਆਂ ਨਾਲ ਟਕਰਾਅ ਹੋਏ, ਮੁੱਖ ਮੰਤਰੀਆਂ ਦੇ ਚਹੇਤੇ ਰਹੇ, ਜ਼ਿੰਮੇਵਾਰੀ ਉਹਨਾਂ ਨੂੰ ਅਹਿਮ ਮਿਲਦੀ ਰਹੀ। ਫਿਰ ਮਾਈਨਿੰਗ ਦਾ ਆਇਆ, ਮਾਈਨਿੰਗ ਵਾਪਸ ਹੋ ਗਿਆ। ਹੋਰ ਕਈ ਮਾਮਲੇ ਇਹੋ ਜਿਹੇ ਆ ਜਿੱਥੇ ਕ੍ਰਿਸ਼ਨ ਕੁਮਾਰ ਨੇ ਆਪਣੀ ਹਾਜ਼ਰੀ ਦਰਜ ਕਰਾਈ। ਤੇ ਹੁਣ ਜਦੋਂ ਖਜ਼ਾਨੇ ਦੇ ਉੱਤੇ ਬੋਝ ਆ, ਹੁਣ ਜਦੋਂ ਹਰਪਾਲ ਚੀਮਾ ਫਸੇ ਫਸੇ ਫੀਲ ਕਰਦੇ ਆ, ਤਾਂ ਇੱਕ ਵਾਰੀ ਉਹਨਾਂ ਨੂੰ ਵਿੱਤ ਕਮਿਸ਼ਨਰ ਟੈਕਸੇਸ਼ਨ ਦਾ ਲਾਇਆ ਗਿਆ। ਇਹਦੇ ਵਿੱਚ ਉਹਨਾਂ ਨੇ ਜਿਹੜੀ ਆਪਣੀ ਹੁਨਰਮੰਦੀ ਦਿਖਾਈ ਹੈ, ਜਿਸ ਤਰੀਕੇ ਨਾਲ ਗੱਲ ਅੱਗੇ ਵਧੀ ਹੈ, ਕਿਉਂਕਿ ਤੁਹਾਡੇ ਕ੍ਰਿਸ਼ਨ ਕੁਮਾਰ ਨਾਲ ਤਾਲੁਕਾਤ ਵੀ ਬਿਹਤਰ ਨੇ, ਤੁਸੀਂ ਉਹਨਾਂ ਦੀ ਵਰਕਿੰਗ ਨੂੰ ਸਾਲਾਂ ਤੋਂ ਦੇਖ ਰਹੇ ਹੋ। ਵਿਅਕਤੀ 100% ਇਮਾਨਦਾਰ ਹੈ, ਉਹਦੀ ਵਰਕਿੰਗ ਨਾਲ, ਉਹਦੇ ਸਟਾਈਲ ਨਾਲ ਕਿਸੇ ਨੂੰ ਕੋਈ ਇਖਤਲਾਫ ਹੋ ਸਕਦਾ ਹੈ, ਲੇਕਿਨ ਉਹਦੀ ਅਪਰੋਚ ਹਮੇਸ਼ਾ ਪ੍ਰੋ ਸਟੇਟ ਰਹੀ ਹੈ। ਇਹੋ ਜਿਹੇ ਵਿਅਕਤੀ ਜਦੋਂ ਅੱਗੇ ਵੱਧਦੇ ਆ, ਬਾਕੀ ਕਿਉਂ ਨਹੀਂ ਵੱਧਦੇ? ਮੈਂ ਤੁਹਾਡੇ ਤੋਂ ਸਮਝਾਂ।
ਬਿਲਕੁਲ, ਨਾਰਮਲੀ ਬਿਊਰੋਕ੍ਰੇਸੀ ਦੇ ਵਿੱਚ ਇਹ ਮੰਨਿਆ ਜਾਂਦਾ, ਜਿਹੜੀ ਕਮਿਟਮੈਂਟ ਹੁੰਦੀ ਹੈ, ਪ੍ਰਤੀਬੱਧਤਾ ਹੁੰਦੀ ਹੈ ਜਿਹੜੀ ਸਟੇਟ ਦੇ ਬਾਰੇ ਜਾਂ ਆਪਣੇ ਕੰਮਕਾਜ ਬਾਰੇ, ਪਿਛਲੇ ਕਾਫੀ ਸਮੇਂ ਤੋਂ ਇਹ ਆਮ ਤੌਰ ਤੇ ਸਵਾਲਾਂ ਦੇ ਘੇਰੇ 'ਚ ਰਹਿੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਉਹ ਕਹਿੰਦੇ ਨੇ ਪੋਲਿਟਿਕਸ ਦੀ ਪੋਲੀਟੀਕਲ ਇੱਛਾ ਸ਼ਕਤੀ ਨਹੀਂ ਹੈ, ਅਸੀਂ ਕੀ ਕਰੀਏ, ਮਤਲਬ ਇਹ ਦੋ ਧਾਰੀ ਇੱਕ ਦੂਜੇ ਦੀ ਗੱਲ ਹੈ। ਪਰ ਬਹੁਤ ਮੁੱਦੇ ਇਹੋ ਜਿਹੇ ਹੁੰਦੇ ਨੇ ਜਿੱਥੇ ਤੁਹਾਨੂੰ ਆਪਣਾ ਕੰਮ ਕਰਨ ਤੋਂ ਰੋਕਦਾ ਵੀ ਕੋਈ ਨਹੀਂ ਹੈ, ਜਿੱਥੇ ਜੇ ਤੁਸੀਂ ਜਿੰਨਾ ਕੁ ਕਰ ਸਕਦੇ ਹੋ ਓਨਾ ਤਾਂ ਕਰਦੇ ਰਹੋ ਨਾ, ਭਾਵੇਂ ਕਿਸੇ ਦੀ ਇੱਛਾ ਸ਼ਕਤੀ ਹੈ ਨਹੀਂ ਹੈ ਤੇ ਉਹ ਬਾਕੀ ਦੀਆਂ ਚੀਜ਼ਾਂ ਨੇ। ਕ੍ਰਿਸ਼ਨ ਕੁਮਾਰ ਉਹਨਾਂ ਬਾਰੇ ਇੱਕ ਗੱਲ ਸ਼ੁਰੂ ਤੋਂ ਹੀ ਹੈ, ਜਦ ਤੋਂ ਉਹ ਇਸ ਉਹਦੇ ਚ ਆਏ ਨੇ ਔਰ ਘਟਨਾਵਾਂ ਨੇ, ਮਤਲਬ ਏਡੀਸੀ ਲੱਗੇ ਸੀ, ਕੋਈ ਪੁਲਿਸ ਅਫਸਰ ਚਲਾ ਗਿਆ ਕੋਈ ਗਿਫਟ ਦੇਣ ਤੇ ਥੰਮਲੇ ਨਾਲ ਬੰਨ੍ਹ ਕੇ, ਬਹੁਤ ਚਰਚਾ ਹੋਈ ਸੀ ਜਲੰਧਰ 'ਚ ਬੜੀ ਜ਼ਿਆਦਾ, ਇੱਕ ਮੈਸੇਜ ਕਨਵੇ ਹੋ ਜਾਂਦਾ ਉਸ ਲੈਵਲ ਦਾ। ਪਰ ਹਾਂ, ਲੋਕਾਂ ਨੂੰ ਉਹਨਾਂ ਦੀ ਵਰਕਿੰਗ ਤੇ ਬਹੁਤ ਜ਼ਿਆਦਾ ਸਹਿਮਤੀ ਵੀ ਨਹੀਂ ਹੈ ਬਹੁਤ ਲੋਕਾਂ ਨੂੰ। ਔਰ ਜਿਹੜੇ ਲੋਕ ਇਹ ਕਹਿੰਦੇ ਨੇ ਵੀ ਉਹ ਬੜਾ ਪੁਸ਼ ਕਰਦੇ ਨੇ ਲੋੜੋਂ ਵੱਧ, ਜਿੰਨੀ ਸਪੀਡ ਉਹਨਾਂ ਦੀ ਆ, ਨਾਰਮਲੀ ਇਹ ਕੋਈ ਨਹੀਂ ਕਹਿੰਦਾ। ਉਹ ਕਹਿੰਦੇ ਨੇ ਹਾਰਡ ਵਰਕਰ ਨੇ, ਦਫ਼ਤਰ ਬਹੁਤ ਸਮਾਂ ਬਹਿੰਦੇ ਨੇ, ਜੀ ਜਾਨ ਨਾਲ ਕੰਮ ਕਰਦੇ ਨੇ, ਸਭ ਕੁਝ ਹੈ ਜਿਹੜੇ ਵੀ ਡਿਪਾਰਟਮੈਂਟ 'ਚ ਰਹੇ। ਜਿਨ੍ਹਾਂ ਦੇ ਇਤਰਾਜ਼ ਆਉਂਦੇ ਨੇ ਉਹ ਇਹ ਆਉਂਦੇ ਨੇ ਵੀ ਉਹ ਸਭ ਨੂੰ ਸਮਝਦੇ ਨੇ ਮੇਰੇ ਜਿੰਨੇ ਚੱਕਰਾਂ ਤੇ ਕੰਮ ਕਰੋ, ਮੇਰੇ ਮੁਤਾਬਕ ਵੀ ਸਾਰੇ ਉਵੇਂ ਜਿਹੇ ਨਹੀਂ ਹੁੰਦੇ ਕੰਮ, ਜਿਹੜਾ ਇਹ ਚੀਜ਼ਾਂ ਹੁੰਦੀਆਂ ਨੇ। ਤੇ ਦੂਜੀ ਗੱਲ ਇਹ ਵੀ ਉਹਨਾਂ ਚ ਆਉਂਦੀ ਹੈ ਕਿ ਬਹੁਤ ਸਾਰੇ ਚੀਜ਼ਾਂ 'ਚ ਉਹ ਮਤਲਬ ਦੱਬ ਕੇ ਲੈ ਜਾਂਦੇ ਨੇ ਕੰਮ, ਕਿਉਂਕਿ ਜਿਹਨੂੰ ਕਹਿੰਦੇ ਨੇ ਟਾਸਕ ਮਾਸਟਰ, ਉਹ ਕਹਿੰਦੇ ਨੇ ਵੀ ਮੈਨੂੰ ਤਾਂ ਟਾਸਕ ਪੂਰਾ ਚਾਹੀਦਾ, ਬਾਕੀ ਕੀ ਕੰਮ ਹੈ, ਤੁਸੀਂ ਤੁਹਾਡੇ ਦੁੱਖ ਤਕਲੀਫ ਜੋ ਵੀ ਹੋਣ, ਇਹਦਾ ਕੋਈ ਲਾਗਾ ਦੇਗਾ ਨਹੀਂ ਹੈ। ਇਹ ਕਰਕੇ ਥੋੜਾ ਜਿਹਾ ਇੱਕ ਦੂਜੀ ਗੱਲ ਵੀ ਹੈ, ਪਰ ਇਹ ਤੋਂ ਕੋਈ ਮੁਨਕਰ ਨਹੀਂ ਹੁੰਦਾ ਕਿ ਉਹ ਜਿਹੜੇ ਵੀ ਡਿਪਾਰਟਮੈਂਟ 'ਚ ਗਏ, ਜਿਹੜਾ ਵੀ ਕੰਮ ਕੀਤਾ, ਉਹਦੇ ਤੇ ਉਹਨਾਂ ਨੇ ਇੱਕ ਰਿਜ਼ਲਟ ਦਿੱਤਾ ਹੈ। ਮਤਲਬ ਰਿਜ਼ਲਟ ਕਿਹੋ ਜਿਹਾ ਵੀ ਤੁਹਾਡੇ ਸਾਹਮਣੇ ਆਉਂਦਾ, ਐਂ ਦਿਖਾਈ ਦਿੰਦਾ ਕਿ ਉਹ ਡਿਪਾਰਟਮੈਂਟ ਚਰਚਾ 'ਚ ਹੈ ਹਮੇਸ਼ਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਜਿੰਨਾ ਚਿਰ ਐਜੂਕੇਸ਼ਨ ਸੀ, ਹੁਣ ਚਾਹੇ ਸਰਵ ਸਿੱਖਿਆ ਅਭਿਆਨ ਜੇ ਉਹ ਜਿਹੜਾ ਸਾਰਾ ਕੰਮ ਹੈ, ਇਹ ਤੇ ਪਾਲਿਸੀ ਤੇ ਦਿੱਕਤਾਂ ਤਾਂ ਬਹੁਤ ਨੇ ਲੋਕਾਂ ਦੀਆਂ ਔਰ ਹੋਣਗੀਆਂ ਵੀ ਕਿ ਇਹ ਠੀਕ ਨਹੀਂ ਹੈ।
ਪਰ ਐਗਜ਼ੀਕਿਊਸ਼ਨ ਦਾ ਮਾਮਲਾ ਜਿਹੜਾ ਚੱਲ ਰਿਹਾ ਤੇ ਉਹ ਸਾਡੇ ਸਾਹਮਣੇ ਉਸ ਰੂਪ ਦੇ ਵਿੱਚ ਚੱਲ ਰਿਹਾ। ਇਸੇ ਤਰੀਕੇ ਦੇ ਨਾਲ ਜਦੋਂ ਆਇਆ ਕੰਮ ਜਲ ਸਰੋਤ ਵਿਭਾਗ ਦਾ, ਹੁਣ ਕਿੰਨੇ ਹੀ ਪਟਵਾਰੀ, ਕਿੰਨੇ ਹੀ ਚੀਫ ਇੰਜੀਨੀਅਰ ਤੇ ਕਿੰਨਿਆਂ ਨਾਲ ਹੀ ਕੰਟਰਾਡਿਕਸ਼ਨ ਵੀ ਇੱਕ ਇਵੋਲਵ ਹੋਈ ਉਹ ਸਾਰੇ ਮਾਮਲੇ ਦੇ ਵਿੱਚ। ਪਰ ਇੱਕ ਗੱਲ ਪਤਾ ਨਹੀਂ ਕਿਉਂ, ਇਹ ਗੱਲ ਵੀ ਦੇਖਣ ਵਾਲੀ ਹੈ ਵੈਸੇ, ਕਿ ਕ੍ਰਿਸ਼ਨ ਕੁਮਾਰ ਜਿਹੜਾ ਵੀ ਡਿਪਾਰਟਮੈਂਟ ਲੈਂਦੇ ਨੇ, ਜਿਹੜਾ ਮੰਤਰੀ ਮਰਜ਼ੀ ਹੋਵੇ, ਤੇ ਸਰਕਾਰ ਵੀ ਉਹਨਾਂ ਨੂੰ ਇੱਕ ਖੁੱਲੀ ਛੁੱਟੀ ਇੱਕ ਲੈਵਲ ਤੇ ਦਿੰਦੀ ਹੈ, ਬਾਕੀ ਸੈਕਟਰੀਆਂ ਦੇ ਮਾਮਲੇ 'ਚ ਉਵੇਂ ਨਹੀਂ ਦੇਖਿਆ ਜਾਂਦਾ। ਪਤਾ ਨਹੀਂ ਕੀ ਗੱਲ ਹੈ। ਜਾਂ ਤਾਂ ਸਰਕਾਰ ਨੂੰ ਵੀ ਹਰੇਕ ਸਰਕਾਰ, ਆਹ ਸਰਕਾਰ ਨਹੀਂ, ਸਰਕਾਰ ਚਾਹੇ ਅਮਰਿੰਦਰ ਸਿੰਘ ਦੀ ਹੋਵੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਦੀ ਹੋਵੇ, ਚਾਹੇ ਮਤਲਬ ਇਹ ਸਰਕਾਰ ਹੋਵੇ, ਤੇ it means ਉਹਨਾਂ ਇੰਨਾ ਕੁ ਪ੍ਰਭਾਵ ਤਾਂ ਬਣ ਗਿਆ ਨਾ ਵੀ ਹਰ ਸਰਕਾਰ ਕਹਿੰਦੀ ਹੈ ਵੀ ਇਹ ਆਪਣੇ ਇੰਟਰਸਟ ਲਈ ਨਹੀਂ ਕੰਮ ਕਰ ਰਿਹਾ, ਜੋ ਵੀ ਕਰ ਰਿਹਾ ਤੇ ਉਹਦੇ ਲਈ ਉਹ ਕਰ ਰਿਹਾ ਹੋਊਗਾ। ਹੁਣ ਜਿਹੜਾ ਮਾਮਲਾ ਇਹ ਆਇਆ ਸਾਡੇ ਸਾਹਮਣੇ, ਪਹਿਲਾਂ ਨਹਿਰੀ ਪਾਣੀ ਦਾ ਸਵਾਲ ਆਇਆ। ਨਹਿਰੀ ਪਾਣੀ ਦੇ ਵਿੱਚ ਵੀ ਸਰਕਾਰ ਜੇ ਕੋਈ ਕੰਮ ਨਜ਼ਰ ਆਉਂਦਾ ਨਾ ਤਾਂ ਸਰਕਾਰ ਨੂੰ ਲੱਗਦਾ ਵੀ ਆਹ ਡਿਪਾਰਟਮੈਂਟ ਨੇ ਤਾਂ ਮਾੜਾ ਜਿਹਾ ਤਾਂ ਕੀਤਾ ਹੀ ਹੈ, ਕੁਛ ਟੇਲਾਂ ਤੱਕ ਤਾਂ ਪਾਣੀ ਗਿਆ ਹੀ ਹੈ, ਪਹਿਲਾਂ ਨਾਲੋਂ ਤਾਂ ਵਧਿਆ ਹੀ ਹੈ। ਲੋਕ ਲੀਨੀਅਰ ਵਿਊ ਲੈਂਦੇ ਨੇ, ਮਤਲਬ ਇੱਕ ਪੋਜ਼ਿਟਿਵ ਵਿਊ ਲੈਂਦੇ ਨੇ ਮੁਕਾਬਲਤਨ। ਜੇ ਆਹ ਜਿਹੜੀ ਮਾਮਲਾ ਆਇਆ ਹੁਣ ਟੈਕਸ ਉਗਰਾਉਣ ਦਾ, ਪੰਜਾਬ ਕੰਜ਼ਿਊਮਰਿਸਟ ਸਟੇਟ ਹੈ ਸਭ ਤੋਂ ਵੱਡੀ, ਮਤਲਬ ਇੱਥੇ ਚੀਜ਼ਾਂ ਦੀ ਖਪਤ।
ਸਰਦਾਰ ਹਮੀਰ ਸਿੰਘ ਜੀ, ਜੇ ਸਭ ਤੋਂ ਵੱਧ ਕੋਈ ਕ੍ਰੈਡਿਟ ਸਰਕਾਰ ਕਿਸੇ ਗੱਲ ਦਾ ਲੈ ਰਹੀ ਸੀ ਤੇ ਉਹ ਪਾਣੀ ਪਹੁੰਚਾਉਣ ਦਾ ਸੀ, ਔਰ ਉਹਦੀ ਜੜ 'ਚ ਫੇਰ ਕ੍ਰਿਸ਼ਨ ਕੁਮਾਰ ਸੀਗੇ ਜੀ।
ਹਾਂ, ਉਹੀ ਮੈਂ ਗੱਲ ਕਰ ਰਿਹਾ ਕਿ ਜਦੋਂ ਇਹਦਾ ਮਤਲਬ ਕੋਈ ਐਕਸ਼ਨ ਦਿਖਾਈ ਦੇ ਰਿਹਾ ਨਾ ਵੀ ਆਹ ਛੁਡਾ ਲਓ, ਜਿਵੇਂ ਮਰਜ਼ੀ ਕਰੋ ਇਹਨੂੰ, ਜੋ ਮਰਜ਼ੀ ਕਰੋ, ਉਸ ਲੈਵਲ ਦੀ ਗੱਲ ਹੁੰਦੀ ਹੈ। ਔਰ ਕੋਈ ਕਮਾਂਡ ਹੁੰਦੀ ਹੈ ਨਾ, ਜਿਹੜੀ ਕਮਾਂਡ ਦਾ, ਇਹੀ ਕਮਾਂਡ ਦਾ ਅਸਰ ਹੁੰਦਾ ਕਿ ਉਹ ਪਿੱਛੋਂ ਰਿਵਿਊ ਕਰਨਾ, ਪੁਸ਼ ਕਰਨਾ, ਇਹਨੂੰ ਅੱਗੇ ਵਧਾਉਣਾ। ਜੇ ਉਹ ਅੱਧ ਵਿਚਾਲੇ ਛੁੱਟ ਜਾਊਗਾ ਤਾਂ ਕੋਈ ਗੱਲ ਨਹੀਂ ਬਣਦੀ। ਔਰ ਹੁਣ ਜਿਹੜਾ ਟੈਕਸਾਂ ਦਾ ਜਿਹੜਾ ਮਾਮਲਾ, ਇਹ ਬਹੁਤ ਸਾਰੇ ਸਾਡੇ ਇਕਨੋਮਿਸਟ ਵੀ ਕਹਿੰਦੇ ਨੇ ਪੰਜਾਬ ਦੇ ਕਿ ਪੰਜਾਬ ਕੰਜ਼ਿਊਮਰਿਸਟ ਸਟੇਟ ਹੈ, ਜੇ ਜਿੰਨੇ ਟੈਕਸ ਹੈ ਜੇ ਉਹਨਾਂ ਦੀ ਉਹ ਚੱਜ ਨਾਲ ਵਸੂਲੀ ਹੋ ਜੇ, ਹੋਰ ਟੈਕਸ ਲਾਉਣ ਦੀ ਲੋੜ ਨਹੀਂ ਹੈ। ਤਾਂ ਔਰ ਵੱਖ-ਵੱਖ ਫੀਲਡ ਦੇ ਵਿੱਚ ਟੈਕਸ ਚੋਰੀ ਦਾ ਬਹੁਤ ਵੱਡਾ ਮਾਮਲੇ ਰਹਿੰਦੇ ਨੇ ਕਿਸੇ ਨਾ ਕਿਸੇ ਰੂਪ। ਅੱਛਾ, ਉਹ ਟੈਕਸ ਚੋਰੀ ਮਿਲੀ ਭੁਗਤ ਤੋਂ ਬਿਨਾਂ ਰਹਿ ਨਹੀਂ ਸਕਦੀ ਅੱਜ ਦੇ ਦੌਰ ਦੇ ਵਿੱਚ। ਤੁਸੀਂ GST ਵੀ ਲਿਆਂਦੀ, ਬਾਕੀ ਵੀ, ਇਹ ਸਾਰਾ ਕੁਝ ਇਸੇ ਲਈ ਕਿਹਾ ਗਿਆ ਸੀ ਨਾ ਕਿ ਟੈਕਸ ਚੋਰੀ ਨਹੀਂ ਹੋਏਗਾ। ਹੁਣ ਤੁਸੀਂ ਇਹ ਵੀ ਕਿਹਾ ਡਿਜੀਟਲ ਇੰਡੀਆ ਬਣ ਗਿਆ, ਤੇ ਡਿਜੀਟਲ ਇੰਡੀਆ ਬਣ ਗਿਆ ਤਾਂ ਵੀ ਟੈਕਸ ਚੋਰੀ ਨੂੰ ਰੋਕਣ ਦਾ ਤੁਸੀਂ ਕਹਿ ਰਹੇ ਸੀ ਇਹਦੇ ਨਾਲ ਰੁਕ ਜਾਊਗਾ ਸਾਰੀਆਂ ਚੀਜ਼ਾਂ। ਜੇ ਅੱਜ ਵੀ ਟੈਕਸ ਚੋਰੀ ਵੱਡੇ ਪੱਧਰ ਦੇ ਉੱਤੇ ਵਾਪਰ ਰਹੀ ਹੈ ਤਾਂ ਇੱਕ ਨੈਕਸਸ ਤੋਂ ਬਿਨਾਂ ਨਹੀਂ ਵਾਪਰ ਸਕਦੀ। ਪੋਲੀਟੀਕਲ will power, bureaucracy ਦੀ ਮੁਸਤੈਦੀ, ਪਲੱਸ ਜਿਹੜੇ ਲੋਕ ਹੇਠਾਂ ਟੈਕਸ ਚੋਰੀ ਜਿਹੜੇ ਮਾਮਲਿਆਂ ਦੇ ਵਿੱਚ ਹੋ ਰਹੀ ਹੈ ਉਹਨਾਂ ਦੇ ਨਾਲ ਰਲ ਮਿਲ ਕੇ ਜੋ ਵੀ ਕੰਮ ਹੁੰਦਾ। ਹੁਣ ਦਿੱਕਤ ਇਹ ਹੈ ਕਿ ਤੁਸੀਂ ਸਾਰਾ ਸਿਸਟਮ ਇੰਨਾ ਟ੍ਰਾਂਸਪੇਰੈਂਟ ਬਣਾ ਸਕਦੇ ਹੋ, ਤੁਹਾਡੇ ਕੋਲ ਟੈਕਨੋਲੋਜੀ ਓਡੀ ਵੱਡੀ ਹੈ, ਤੁਹਾਡੇ ਕੋਲ ਸੁਪਰਵਾਈਜ਼ਰੀ ਦਾ ਰੋਲ ਹੋਣਾ ਚਾਹੀਦਾ ਜਿਹੜਾ ਲਗਾਤਾਰ ਰਿਵਿਊ ਕਰੇ, ਤੇ ਉਹ ਜਿਹੜੇ ਮਾਮਲੇ ਨੇ ਉਹਦੇ ਤੋਂ ਪਿੱਛੇ ਹਟ ਜਾਂਦੇ ਨੇ। ਕਿਉਂਕਿ ਜਦੋਂ ਹੁਣ ਵੀ ਤੁਸੀਂ ਦੇਖਣਾ, ਮੈਨੂੰ ਨਹੀਂ ਲੱਗਦਾ ਕਿ ਇਹ ਗੱਲ ਇਕੱਲੀ ਇੰਨੇ ਤੇ ਆਊਗੀ, ਬਾਉਂਸ ਬੈਕ ਤਾਂ ਕਰਦਾ ਹੀ ਹੈ ਕੋਈ ਵੀ ਅਦਾਰਾ। ਕਾਰੋਬਾਰੀਆਂ ਤੇ ਕੋਈ ਗੱਲ ਕਰਦਾ ਉਹ ਵੀ ਕਰਦੇ ਨੇ, ਹੋਰ ਜੇ ਮਾਮਲਿਆਂ ਤੇ ਟੈਕਸ ਦੀ ਗੱਲ ਵਸੂਲਣ ਦੀ ਹੁੰਦੀ ਹੈ ਉਹ ਵੀ ਕਰਦੇ ਨੇ, ਈਵਨ ਚੋਰੀ ਫੜਨ ਦੀ ਗੱਲ ਹੁੰਦੀ ਹੈ, ਚਾਹੇ ਬਿਜਲੀ ਵਾਲੇ ਕਹਿ ਰਹੇ ਨੇ ਕਿ ਚੋਰੀ ਵੱਧ ਗਈ ਪਹਿਲਾਂ ਨਾਲੋਂ, ਜਿਹਦੇ ਚ ਡਿਪਾਰਟਮੈਂਟ ਵੀ ਕਰ ਰਹੇ ਨੇ ਚੋਰੀ ਮਿਲ ਕੇ, ਸਰਕਾਰੀ ਵੀ, ਬਾਕੀ ਤਾਂ ਲੋਕਾਂ ਦਾ ਛੱਡੋ। ਹੁਣ ਉਹਦੇ ਤੇ ਤਾਂ ਤੁਹਾਨੂੰ ਇੱਕ ਗੱਲ ਕਲੈਰਿਟੀ ਨਾਲ ਕਰਨੀ ਪਏਗੀ ਕਿ ਭਾਈ ਟੈਕਸ ਤਾਂ ਦੇਣਾ ਹੀ ਪਊ, ਜਿਹੜਾ ਨਹੀਂ ਦਿੰਦਾ ਤੇ ਉਹ ਅਲੱਗ ਹੈ। ਹਾਂ, ਜੇ ਗਵਰਨਮੈਂਟਾਂ ਇਹ ਕਹਿਣ ਕਿ ਕੀ ਉਹ ਟੈਕਸ ਰੈਸ਼ਨਲਾਈਜ਼ ਵਾਕਈ ਉਹਨਾਂ ਦੇ ਕੇ ਅਗਲੇ ਦਾ ਕੁਝ ਬਣਦਾ ਹੈ, ਸਰਦਾ, ਇਹ ਗੱਲਾਂ ਨੂੰ ਰਿਵਿਊ ਗਵਰਨਮੈਂਟਾਂ ਨੂੰ ਵੀ ਕਰਨਾ ਪਊ। ਟੈਕਸ ਤੁਸੀਂ ਰੈਸ਼ਨਲਾਈਜ਼ ਕਰਕੇ ਓਨਾ ਕੁ ਲਾਓ ਜਿੰਨਾ ਕੁ ਦੇ ਕੇ ਅਗਲੇ ਦੀ ਵੀ ਸੰਘੀ ਨਾ ਘੁੱਟੀ ਜਾਵੇ, ਪਰ ਵਸੂਲੀ 100% ਕਰੋ। ਕਈ ਦਫਾ ਇਹ ਵੀ ਹੋ ਜਾਂਦਾ ਕਿ ਅਸੀਂ ਟੈਕਸ ਦਾ ਜਿਹੜੇ ਦਿੰਦੇ ਨੇ ਉਹਨਾਂ ਤੇ ਹੀ ਲਾਈ ਜਾਂਦੇ ਆ ਜ਼ਿਆਦਾ ਜ਼ਿਆਦਾ, ਜਿਹੜਾ ਨਹੀਂ ਦਿੰਦਾ ਉਹਨੂੰ ਹੋਰ ਮੁਨਾਫੇ 'ਚ ਧੱਕੀ ਜਾਂਦੇ ਆ ਉਸੇ ਸਾਰੇ ਮਾਮਲੇ ਦੇ ਵਿੱਚ।
ਜੀ।
ਉਹ ਚੀਜ਼ਾਂ ਦੀ ਵੀ ਗੱਲ ਹੈ। ਹੁਣ ਜੇਕਰ ਇਹ ਚਾਹੇ ਲਗਜ਼ਰੀ ਪੈਲੇਸ ਹੋਣ, ਚਾਹੇ ਬਾਕੀ ਦੀਆਂ ਚੀਜ਼ਾਂ ਹੋਣ, ਇਹਦਾ ਮਤਲਬ ਕੀ ਹੈ? ਮਤਲਬ ਫਿਰ ਇਹੀ ਹੈ ਕਿ ਤੁਹਾਡੀ ਡਿਜੀਟਲਾਈਜੇਸ਼ਨ ਨਹੀਂ ਚੱਲਦੀ ਔਰ 5 ਲੱਖ ਡਿਜੀਟਲੀ ਲੈ ਲਿਆ ਤੇ 10 ਲੱਖ ਕੈਸ਼ ਲੈ ਲਿਆ। ਔਰ ਇਹ ਸਾਰੀ ਤੁਹਾਡੀ ਰੀਅਲ ਸਟੇਟ 'ਚ ਵੀ ਚੱਲਦਾ, ਤੁਹਾਡੇ ਰੀਅਲ ਸਟੇਟ 'ਚ ਰਜਿਸਟਰੀਆਂ ਜਿਸ ਢੰਗ ਦੇ ਨਾਲ ਹੋ ਰਹੀਆਂ ਨੇ, ਇਹ ਗਵਰਨਮੈਂਟ ਤੋਂ ਲੈ ਕੇ ਕਿਹਨੂੰ ਨਹੀਂ ਪਤਾ, ਗਵਰਨਮੈਂਟ ਫੰਕਸ਼ਨਰੀਜ਼ ਤੋਂ ਲੈ ਕੇ ਜਿਹੜੇ ਬੰਦੇ ਕਰਾਉਂਦੇ ਨੇ ਉਹਦੇ 'ਚ ਰੀਅਲ ਸਟੇਟ 'ਚ ਟੈਕਸ ਚੋਰੀ ਜਿੱਡਾ ਵੱਡਾ ਇਸ਼ੂ ਹੈ, ਔਰ ਉਹ ਸਭ ਐ ਨਹੀਂ ਹੈ ਕਿ ਕਿਸੇ ਨੂੰ ਪਤਾ ਨਹੀਂ ਹੈ, ਪਤੇ ਦੇ ਬਾਵਜੂਦ ਉਹ ਪਲੱਗ ਕਿਵੇਂ ਕੀਤਾ ਜਾਵੇ, ਰੌਲਾ ਇਹ ਹੈ ਇਸ, ਕਿਉਂਕਿ ਉੱਥੇ ਪੈਸੇ ਕਿਹਦੇ ਲੱਗੇ ਹੋਏ ਨੇ ਉਹ ਵੀ ਸਭ ਨੂੰ ਪਤਾ ਹੈ, ਪੋਲੀਟੀਸ਼ੀਅਨ ਵੀ ਉਹ ਚਾਹੇ, ਬਿਊਰੋਕਰੇਟ ਵੀ ਉਹ ਚਾਹੇ, ਉਹ 'ਚ ਸਾਰੇ ਹੀ ਲੋਕ ਨੇ, ਕੋਈ ਦੂਜਾ ਤਾਂ ਹੈ ਨਹੀਂ।
ਹੂੰ
ਇਸ ਲਈ ਇਹ ਬੜਾ ਵੱਡਾ ਮਾਮਲਾ ਹੈ ਜਿਹਨੂੰ ਉਹਨਾਂ ਨੇ ਹੱਥ ਪਾਇਆ ਉਸ ਪੱਧਰ ਦੇ ਉੱਤੇ। ਪਹਿਲਾਂ ਮਾਈਨਿੰਗ 'ਚ ਵੀ ਉਹਨਾਂ ਨੂੰ ਲਾਤਾ ਸੀ, ਫਿਰ ਥੋੜੇ ਦਿਨਾਂ ਬਾਅਦ ਹਟਾ ਦੇਣਾ ਪਿਆ ਸੀਗਾ। ਔਰ ਇੱਕ ਵਾਰ ਕ੍ਰਿਸ਼ਨ ਕੁਮਾਰ ਨੂੰ ਹਾਊਸਿੰਗ ਚ ਲਾਤਾ ਸੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਥੋੜੇ ਦਿਨਾਂ ਦੇ ਵਿੱਚ ਕੰਮ ਗੜਬੜ ਹੋ ਗਿਆ ਸੀ, ਫਿਰ ਉਹਨਾਂ ਨੂੰ ਬੁਲਾ ਕੇ ਕਹਿੰਦੇ ਕਿਹਾ ਗਿਆ ਵੀ ਤੁਸੀਂ ਹੋਰ ਦੱਸੋ ਜੀ ਜਿਹੜਾ ਵੱਡੇ ਤੋਂ ਵੱਡਾ ਡਿਪਾਰਟਮੈਂਟ ਲੈਣਾ, ਇੱਥੇ ਤਾਂ ਮੇਰੀ ਮਜਬੂਰੀ ਹੈ ਹੁਣ, ਤੇ ਕਿਤੇ ਐ ਨਾ ਨਾ ਮਜਬੂਰੀਆਂ ਬਣਨ ਲੱਗ ਜਾਣ, ਹੋਰ ਤਾਂ ਕੋਈ ਗੱਲ ਨਹੀਂ ਹੈ ਬਾਹਲੀਆਂ ਵੱਡੀਆਂ। ਪਰ ਜੇ ਇਹ ਵੀ ਗੱਲ ਹੈ ਕਿ ਜੇ ਤੁਸੀਂ ਸੰਕਟ ਦੇ ਵਿੱਚੋਂ, ਤਾਂ ਸੰਕਟ ਦੇ ਵਿੱਚੋਂ ਤਾਂ ਤੁਹਾਨੂੰ ਵਸੂਲੀ ਵੀ ਚਾਹੀਦੀ ਹੈ।
ਹਾਂ
ਹੁਣ ਸਰਕਾਰ ਦੀ will power ਤੇ ਨਿਰਭਰ ਇਹ ਕਰੂਗੀ ਗੱਲ ਕਿ ਕੀ ਵਾਕਈ ਜਿੰਨਾ ਟੈਕਸ ਬਣਦਾ ਤੁਹਾਡੇ ਕੋਲ ਜੇ ਆਉਂਦਾ ਤਾਂ ਤੁਹਾਡਾ ਤਾਂ ਖਜ਼ਾਨਾ ਭਰਿਆ ਜਾਊਗਾ, ਉਹਦਾ ਰੈਸ਼ਨਲਾਈਜ਼ ਕਰਨਾ ਤੇ ਜਿਹੜੇ ਵਰਕ ਕੰਮ ਕਰ ਰਹੇ ਨੇ ਚੰਗੇ, ਜੇ ਜੈਨੂਅਨ ਵਸੂਲੀ ਹੋ ਰਹੀ ਹੈ ਤਾਂ ਉਹਦੇ ਨਾਲ ਖੜਨਾ, ਜਾਂ ਤਬਾਦਲਾ ਛੇਤੀ ਹੋਏਗਾ ਜਾਂ ਨਾਲ ਖੜਿਆ ਜਾਏਗਾ, ਇਹ ਗੱਲਾਂ ਦੇਖਣੀਆਂ ਹੁਣ ਗਵਰਨਮੈਂਟ ਦੇ ਵੱਸ 'ਚ ਹੋਣਗੀਆਂ।
ਹੂੰ
ਬਾਕੀ ਵੀ ਜੇ ਫਿਰ ਇੱਕ ਟੈਸਟ ਦੇ ਤੌਰ ਦੇ ਉੱਤੇ ਕੋਈ ਇਹੋ ਜਿਹੀ ਗੱਲ ਹੈ, ਮੈਨੂੰ ਇਹ ਲੱਗਦਾ ਹੁੰਦਾ ਕਿ ਗਵਰਨਮੈਂਟਾਂ ਨੂੰ ਇੱਕ ਗੱਲ ਤਾਂ ਚਾਹੀਦੀ ਹੈ, ਸਿਵਲ ਸੁਸਾਇਟੀ ਨੂੰ ਜਾਂ ਬਾਕੀ ਵੀ।
ਹੂੰ
ਯੂਪੀ ਦੇ ਆਈਏਐਸ ਨੇ ਇੱਕ ਨਾ ਉਹ ਬਣਾਈ ਸੀ ਇੱਕ ਵਾਰ ਜਥੇਬੰਦੀ, ਹੁਣ ਨਹੀਂ ਮੈਂ ਦੇਖੀ ਕਦੇ, ਕਾਫੀ ਪਹਿਲਾਂ ਬਣਾਈ ਸੀ, ਯੂਪੀ ਤੋਂ ਸ਼ੁਰੂ ਹੋ ਕੇ ਹੋਰ ਵੀ ਜੁੜ ਗਏ ਸੀ ਉਹਦੇ ਨਾਲ।
ਅੱਛਾ
ਮੋਸਟ ਕਰਪਟ ਬਿਊਰੋਕਰੇਟ ਕਿਹੜੇ ਨੇ, ਉਹ ਇਹਨਾਂ ਦਾ ਨਾਂ ਕੱਢਦੇ ਸੀ ਸਾਲ ਦੇ ਵਿੱਚ ਕੰਟਰੀ ਚੋਂ।
ਅੱਛਾ।
ਉਹਦਾ ਮਤਲਬ ਉਹ ਜੈਨੂਅਨ ਬੰਦਿਆਂ ਨੇ ਬਣਾਈ ਹੋਣੀ ਹੈ, ਬਿਊਰੋਕਰੇਟ ਜੈਨੂਅਨ ਹੀ ਹੋਣਗੇ, ਹੋਰ ਤਾਂ ਕੋਈ ਨਹੀਂ ਹੋਣਗੇ ਇਹੋ ਜਿਹੇ ਜਿਹੜੇ ਇੱਕ ਬਾਕੀ ਸੀਗੇ। ਉਹ ਫਿਰ ਬੰਦ ਬੁੰਦ ਹੋ ਗਿਆ ਕੰਮ। ਸਾਡੇ ਜੇ ਮੋਸਟ ਕਰਪਟ ਨਹੀਂ ਕੱਢਣੇ ਤਾਂ ਮੋਸਟ ਓਨੈਸਟ ਤਾਂ ਕੱਢ ਲਓ ਸਟੇਟ ਦੇ ਵਿੱਚ, ਕੋਈ ਵੀ ਜਿਹੜੇ ਵੀ ਡਿਪਾਰਟਮੈਂਟ ਦੇ ਅਫਸਰ ਨੇ, ਮੁਲਾਜ਼ਮ ਨੇ ਜਾਂ ਈਵਨ ਪੋਲੀਟੀਸ਼ੀਅਨ ਵੀ ਹੋਵੇ, ਕੋਈ ਇਹੋ ਜਿਹੀਆਂ ਸੰਸਥਾਵਾਂ ਹੋਣੀਆਂ ਚਾਹੀਦੀਆਂ ਨੇ ਜਿਹੜੀਆਂ ਇਸ ਲੈਵਲ ਤੇ ਵਿਚਰਨ, ਉਹਨਾਂ ਕੋਲ ਪੂਰੀ ਨੌਲੇਜ ਹੋਵੇ, ਗਵਰਨਮੈਂਟ ਵੀ ਦੇਵੇ ਤੇ ਬਾਕੀ ਵੀ ਹੋਵੇ।
ਕੋਈ ਜੈਨੂਅਨ ਆਦਮੀਆਂ ਦੀ ਪਿੱਠ ਥਾਪੜਦੇ ਰਹੋ ਤੇ ਜਿਹੜੇ ਨਹੀਂ ਕਰਦੇ ਬਿਲਕੁਲ ਕੰਮ ਜਾਂ ਬਿਲਕੁਲ ਹੀ ਕਰਪਟ ਪ੍ਰੈਕਟਿਸਿਸ ਕਰਦੇ ਨੇ, ਉਹਨਾਂ ਦੇ ਨਾਮ ਵੈਸੇ ਨਸ਼ਰ ਕਰਦੇ ਰਿਹਾ ਕਰੋ। ਇਹ ਦੋ ਕੰਮ ਵੀ ਕਰ ਦੋ, ਇਹਦੇ ਨਾਲ ਵੀ ਕਾਫੀ ਜ਼ਿਆਦਾ ਫਰਕ ਪੈ ਸਕਦਾ ਜੇਕਰ ਸੁਸਾਇਟੀ ਦੇ ਵਿੱਚ ਚੰਗੇ ਮਾੜੇ ਦੀ ਪਛਾਣ ਹੋਣ ਲੱਗ ਜੇ ਕਿਸੇ ਨਾ ਕਿਸੇ ਨੂੰ।
ਉਹ ਪੰਜਾਬ ਦੇ ਬਿਊਰੋਕਰੇਟਸ ਬਾਰੇ ਨਾ, ਵੈਸੇ ਦੇਸ਼ ਭਰ ਦੇ ਬਿਊਰੋਕਰੇਟਸ ਰਾਏ ਕਹਿੰਦੇ ਬਹੁਤ ਖੂਬਸੂਰਤ ਜਾਂ ਬਿਹਤਰ ਨਹੀਂ ਬਣਦੀ। ਮਸੂਰੀ ਜਾਂ ਕਿਤੇ ਹੋਰ ਟ੍ਰੇਨਿੰਗ ਦੇ ਦੌਰਾਨ ਜਦੋਂ ਉੱਥੇ ਗੱਪਸ਼ਪ ਹੁੰਦੀ ਹੈ ਤਾਂ ਜਿਸ ਤਰ੍ਹਾਂ ਦੇ ਟੋਟਕੇ ਸੁਣਾਏ ਜਾਂਦੇ ਨਾ, ਉਹ ਵੀ ਦਿਲਚਸਪੀ ਤੋਂ ਘੱਟ ਨਹੀਂ। ਖੈਰ, ਆਪਾਂ ਇੱਥੇ ਉਹਨਾਂ ਦਾ ਜ਼ਿਕਰ ਨਹੀਂ ਕਰਾਂਗੇ। ਮੈਂ ਸਰਦਾਰ ਹਮੀਰ ਸਿੰਘ ਜੀ ਆਪਣੇ ਸਰੋਤਿਆਂ ਨੂੰ ਵੀ ਆਵਾਜ਼ ਦੇਣਾ ਚਾਹੂੰਗਾ ਕਿ ਤੁਹਾਨੂੰ ਜਿੱਥੇ ਜਿੱਥੇ ਲੀਕੇਜ ਲੱਗਦੀ ਹੈ, ਹੁਣ ਹੁੰਦਾ ਕੀ ਹੈ ਕਿ ਮੈਰਿਜ ਪੈਲੇਸ ਵਿੱਚ ਜੇ ਜਿਵੇਂ ਜ਼ਿਕਰ ਕੀਤਾ ਗਿਆ ਖਬਰ ਦੇ ਵਿੱਚ ਕਿ 15 ਲੱਖ ਰੁਪਇਆ ਇੱਕ ਚੰਡੀਗੜ੍ਹ ਦੇ ਨਾਲ ਲੱਗਦਾ ਪੈਲੇਸ ਲੈਂਦਾ ਤੇ 5 ਲੱਖ ਦੀ ਉਹ ਰਸੀਦ ਆਮ ਤੌਰ ਤੇ ਕੱਟਦਾ। ਪਤਾ ਸਾਨੂੰ ਵੀ ਆ, ਸਾਰਿਆਂ ਨੂੰ ਪਤਾ ਹੈ, ਨਾਂ ਨਾ ਲਿਆ ਜਾਏ, ਸਾਰੇ ਵੱਡੇ ਪ੍ਰੋਗਰਾਮ ਸਾਰੇ ਬਿਊਰੋਕਰੇਟਸ ਤੇ ਸਾਰੇ ਪੋਲੀਟੀਸ਼ੀਅਨਾਂ ਦੇ ਨਿਆਣਿਆਂ ਦੇ ਉੱਥੇ ਹੀ ਹੁੰਦੇ। ਤੇ ਉਹ ਜਿਹੜਾ
ਵੈਸੇ ਤਾਂ ਮੈਨੂੰ ਲੱਗਦਾ 15 ਲੱਖ ਵੀ ਘੱਟ ਹੈ, 15 ਲੱਖ ਚ ਤਾਂ ਚੰਡੀਗੜ੍ਹ ਦੇ ਨੇੜੇ ਨਹੀਂ ਕੋਈ ਮਿਲਦਾ ਛੇਤੀ ਕਿਤੇ।
ਚਲੋ ਆਪਾਂ ਇੱਕ ਉਦਾਹਰਨ ਵਜੋਂ ਚੱਲ ਪੈਂਦੇ ਆ ਵੀ ਜਿਹੜਾ 10 ਲੱਖ ਹੈ, ਹੁਣ ਉਹ ਦੇਣ ਵਾਲੇ ਦਾ ਵੀ ਕਾਲਾ ਆਉਂਦਾ ਤੇ ਲੈਣ ਵਾਲੇ ਦਾ ਵੀ ਕਾਲਾ ਆਉਂਦਾ। ਫਿਰ ਉਹ ਲੱਗਦਾ ਕਿੱਥੇ ਆ? ਫਿਰ ਉਹ ਲੱਗਦਾ ਜਾ ਕੇ ਪ੍ਰਾਪਰਟੀ 'ਚ, ਕਿਉਂਕਿ ਪ੍ਰਾਪਰਟੀ ਦਾ ਜਿਹੜਾ ਮਾਰਕੀਟ ਰੇਟ ਆ, ਕਲੈਕਟਰ ਰੇਟ ਆ, ਉਹਦੇ ਨਾਲੋਂ 4-4, 5-5, 10-10 ਗੁਣਾ ਪ੍ਰਾਪਰਟੀ ਤੇ ਰੇਟ ਆ। ਸੋ ਬੜੇ ਸੌਖਿਆਂ ਖਪਤ ਹੋ ਜਾਂਦਾ। ਜਿਹੜਾ ਅਸ਼ਟਾਮ ਖਰੀਦਣਾ ਹੈ ਉਹ ਤਾਂ ਕਲੈਕਟਰ ਰੇਟ ਤੇ ਖਰੀਦਿਆ ਜਾਣਾ, ਇੱਕ ਨੰਬਰ ਚੋਂ ਓਨੇ ਪਾਲੇ ਤੇ ਦੋ ਨੰਬਰ ਤੇ ਕਿੰਨੇ ਫਿੱਟ ਹੋ ਗਏ। ਕੀ ਹੁਣ ਕ੍ਰਿਸ਼ਨ ਕੁਮਾਰ ਇੱਥੇ ਵੀ ਧਿਆਨ ਦੇਣਗੇ ਕਿ ਫੀਲਡ ਵਿੱਚ ਜਿਹੜੀ ਟੈਕਸ ਕਲੈਕਸ਼ਨ ਹੈ, ਜੇ ਉਹਨੂੰ ਇਸ ਨਜ਼ਰੀਏ ਤੋਂ ਤਹਿਸੀਲਾਂ ਦੇ ਲਿਹਾਜ਼ ਨਾਲ ਦੇਖਿਆ ਜਾਵੇ ਕਿ ਸਾਰੀ ਦੀ ਸਾਰੀ ਇੱਕ ਨੰਬਰ 'ਚ ਰਜਿਸਟਰੀ ਹੋਵੇ, ਸੋਚ ਕੇ ਦੇਖੋ ਸਟੇਟ ਕਿੱਥੇ ਜਾਊਗੀ। ਜਿਹੜਾ ਸਭ ਤੋਂ ਵੱਧ ਰੈਵਨਿਊ ਆਉਣਾ ਹੈ, ਤੁਸੀਂ ਦੇਖੋ ਬਹੁਤ ਸਾਰੇ ਬਿਆਨੇ ਮੁੜ ਜਾਣੇ ਆ, ਬਹੁਤ ਸਾਰੀਆਂ ਚੀਜ਼ਾਂ ਰੁਕ ਜਾਣਗੀਆਂ। ਇਹ ਜਿੰਨਾ ਅੰਨਾ ਬੋਲਾ ਜਿਹਾ ਪੈਸਾ ਸੁੱਟੀ ਜਾਂਦੇ ਹੋ ਨਾ ਤੁਸੀਂ ਸ਼ਹਿਰਾਂ ਦੇ ਆਸ-ਪਾਸ, ਸੋਚ ਕੇ ਦੇਖਿਓ। ਸੋ ਮੈਨੂੰ ਲੱਗਦਾ ਹੈ ਕਿ ਇਹ ਸਰਦਾਰ ਹਮੀਰ ਸਿੰਘ ਜੀ, ਇਹ ਦਿਲਚਸਪੀਆਂ ਬਹੁਤ ਨੇ। ਹੁਣ ਜੇਕਰ ਪਿੱਛੇ National Highway Authority of India ਦੇ ਚੇਅਰਮੈਨ ਰਹੇ ਜਿਹੜੇ ਹੁਣ ਭਾਰਤ ਦੇ ਚੋਣ ਕਮਿਸ਼ਨਰ ਨੇ, ਸੁਖਬੀਰ ਸਿੰਘ ਸੰਧੂ, ਮੇਰੀ ਉਹਨਾਂ ਨਾਲ ਗੱਲ ਹੁੰਦੀ ਸੀ ਇੱਕ ਵਾਰੀ, ਉਹ ਮੈਨੂੰ ਕਹਿੰਦੇ ਯਾਰ ਸਾਨੂੰ ਕਿੰਨੇ ਨੁਕਸਾਨ ਹੋ ਗਏ ਪੰਜਾਬ ਦੇ ਵਿੱਚ, ਕਦੇ ਕਿਸੇ ਨੇ ਸੋਚਿਆ ਸਾਡੇ ਲੋਕਾਂ ਨੂੰ ਮੁਆਵਜ਼ੇ ਕਿੰਨੇ ਮਿਲ ਜਾਣੇ ਸੀ ਜ਼ਮੀਨਾਂ ਅਕਵਾਇਰ ਕਰਨ ਦੇ, ਜੇ ਘੱਟੋ ਘੱਟ ਰੇਟ ਰਿਵਾਈਜ਼ ਕੀਤੇ ਹੁੰਦੇ। ਅਸੀਂ ਛੋਟੀਆਂ-ਛੋਟੀਆਂ ਗਿਣਤੀਆਂ ਮਿਣਤੀਆਂ 'ਚ ਕਿੰਨਾ ਨੁਕਸਾਨ ਵੀ ਕਰ ਆਏ ਹਾਂ। ਸਰਦਾਰ ਹਮੀਰ ਸਿੰਘ ਜੀ।
ਨਹੀਂ, ਬਿਲਕੁਲ ਇਹ ਗੱਲ ਤਾਂ ਠੀਕ ਹੈ ਆਪਦੇ ਆਪ 'ਚ, ਪਰ ਅੱਜ ਕੱਲ੍ਹ ਗਲੋਬਲ ਇਕਨੋਮੀ ਆ, ਸਾਰਿਆਂ ਨੇ ਭੱਜ ਕੇ ਕਿਤੇ ਹੋਰ ਇਨਵੈਸਟ ਕਰਨ ਲੱਗ ਜਾਣਾ ਤੇ ਇਹ ਵੀ ਨਾਲ ਪੰਗਾ ਸਾਰਿਆਂ ਦੇ ਪਿੱਛੇ ਖੜਾ ਹੈ ਨਾ। ਆ ਜਿਹੜਾ ਬਲੈਕ ਮਨੀ ਤਾਂ ਰੁਕਣੀ ਨਹੀਂ, ਨਾ ਕੰਟਰੀ 'ਚ ਰੁਕੀ ਹੈ ਤੇ ਨਾ ਸਾਡੇ ਉਹ ਲੈਵਲ ਬਣਿਆ ਹੈ। ਔਰ ਉਹ ਲੈਵਲ ਬਣਦਾ ਇੱਕ ਪੂਰੀ ਪੋਲੀਟੀਕਲ will ਨਾਲ, ਸਾਰੇ ਮਾਮਲਿਆਂ ਦੇ ਨਾਲ, ਔਰ ਉਹ ਵੀ ਟੈਕਸ ਸਿਸਟਮ ਵੀ ਰੈਸ਼ਨਲਾਈਜ਼ ਕਰਨਾ ਪਏਗਾ। ਫਿਰ ਓਨਾ ਨਹੀਂ ਹੋਊਗਾ। ਜਦੋਂ ਤੁਸੀਂ ਰੀਅਲ ਅਸਟੇਟ 'ਚ ਫੁੱਲ ਕਹਿੰਦੇ ਹੋ ਨਾ ਵੀ ਇੰਨਾ ਟੈਕਸ ਦੇਣਾ ਪਊਗਾ, ਤਾਂ ਉਹ ਵੀ ਥੱਲੇ ਲਿਆਉਣਾ ਪਊਗਾ। ਜਦੋਂ ਸਾਰਿਆਂ ਤੋਂ ਤੁਸੀਂ ਇਹ ਕਹਿੰਦੇ ਮਾਰਕੀਟ ਰੇਟ ਤੇ ਦਿਓਗੇ, ਗਵਰਨਮੈਂਟ ਇਹ ਤਿਆਰ ਹੈ, ਗਵਰਨਮੈਂਟ ਇਹ ਕਹੇ ਮੋਰਲੀ ਕਿ ਵਸੂਲਾਂਗੇ ਸਭ ਤੋਂ, ਰੈਸ਼ਨਲਾਈਜੇਸ਼ਨ ਕਰਤੀ, ਇਹ ਦੁਆ ਅੱਧਾ ਦੇਣਾ ਪਊਗਾ, ਇਹ ਤੋਂ ਵੱਧ ਨਹੀਂ ਹੈ। ਅੱਧਾ ਵੀ ਉਦੋਂ ਕਈ ਗੁਣਾ ਹੋ ਜਾਊਗਾ ਉਹ ਜੇਕਰ ਇਕੱਠਾ ਹੋ ਜਾਊਗਾ ਨਾ, ਉਦੋਂ ਅੱਧ ਕਰਕੇ ਵੀ ਜੇਕਰ ਇਹ ਸਾਰੇ ਮਾਮਲੇ ਨੇ, ਲੋਕ ਉਹ ਤੋਂ ਵੀ ਡਰਦੇ ਨੇ। ਪਰ ਨਾਲ ਦੀ ਨਾਲ ਇੱਕ ਗੱਲ ਹੋਰ ਜ਼ਰੂਰ ਹੈ, ਅੱਜ ਕੱਲ ਤਾਂ ਲੋਕ ਸਾਡੇ ਤੁਰੇ ਜਾਂਦੇ ਨੇ, ਕੋਈ ਕਿਧਰੇ ਵੀ ਲਾ ਦੂਗਾ, ਹੋਰ ਦੂਜੇ ਕਹਿਣਗੇ ਸਾਡੇ ਲਾ ਲਓ ਆ ਕੇ ਜੀ। ਇਹ ਓਵਰਆਲ ਨੈਸ਼ਨਲ ਲੈਵਲ ਤੇ ਵੀ ਇੱਕ ਅਪਰੋਚ ਦਾ ਕੁਐਸਚਨ ਹੈ ਤੇ ਸਟੇਟ ਲੈਵਲ ਤੇ ਵੀ ਇੱਕ ਅਪਰੋਚ ਦਾ ਕੁਐਸਚਨ ਹੈ। ਮਾਮਲੇ ਕੰਪਲੈਕਸ ਨੇ, ਜੇ ਬਹੁਤੇ ਸਿੱਧੇ ਹੁੰਦੇ ਖੈਰ ਸਾਰੇ ਹੋਰ ਵੀ ਕਈ ਤਮੰਨਾਵਾਰ ਬੰਦੇ ਹੋਣਗੇ, ਕਰ ਲੈਂਦੇ ਕੁਛ ਨਾ ਕੁਛ। ਔਰ ਇੱਧਰ ਇੱਕ ਜਨਰਲ ਕੰਸੈਂਸਸ ਬਣਾਉਣਾ ਜ਼ਰੂਰੀ ਹੈ, ਪਹਿਲਾਂ ਪੋਲੀਟੀਕਲ ਕੰਸੈਂਸਸ, ਉਸ ਤੋਂ ਬਾਅਦ ਬਾਕੀ, ਉਸ ਤੋਂ ਬਾਅਦ ਕਿਤੇ ਆਪੋਜੀਸ਼ਨ ਚੱਕ ਲੈਂਦੀ ਆ ਵੀ ਦੇਖੋ ਜੀ ਇਹਨਾਂ ਨੇ ਤਾਂ ਬੰਦੇ ਹੀ ਮਾਰਤੇ, ਗਲ ਘੁੱਟ ਤੇ, ਪ੍ਰਾਪਰਟੀ ਵਿਕ ਹੀ ਨਹੀਂ ਰਹੀ, ਪ੍ਰਾਪਰਟੀ ਦਾ ਪਤਾ ਨਹੀਂ ਕੀ ਹੋ ਗਿਆ। ਇਹ ਉਲਟਾ ਕੰਮ ਵੀ ਚੱਲ ਪੈਂਦਾ ਕਈ ਦਫਾ। ਇਹ ਸਾਰੇ ਮਾਮਲੇ ਨੇ, ਪਰ ਇਹ ਇਹੋ ਜਿਹੇ ਮਾਮਲਿਆਂ ਲਈ ਨਾ ਵਿਧਾਨ ਸਭਾਵਾਂ ਹੁੰਦੀਆਂ ਨੇ, ਇਹੋ ਜਿਹੇ ਮਾਮਲੇ ਲਈ ਚਰਚਾ ਕਰਨ ਲਈ ਪਲੇਟਫਾਰਮ ਹੁੰਦੇ ਨੇ। ਜੇ ਉਹਨੇ ਦੋ ਦੋ ਦਿਨ ਜੁੜਨਾ, ਕਹਿੰਦੇ ਬਿਜ਼ਨਸ ਹੀ ਹੈ ਨਹੀਂ, ਤਾਂ ਫਿਰ ਚਰਚਾ ਕੌਣ ਕਰੂਗਾ? ਜੇ ਟੈਕਸ ਰੈਵਨਿਊ ਵਧਾਉਣਾ ਹੈ ਤਾਂ ਕੋਈ ਚਰਚਾ ਦੀ ਲੋੜ ਪਏਗੀ ਨਾ। ਦੋ ਦਿਨ ਲਾ ਲਓ ਇਸ ਕੰਮ ਤੇ ਅਸੈਂਬਲੀ ਦੇ ਵਿੱਚ, ਐਕਸਪਰਟਸ ਨੂੰ ਵੀ ਬੁਲਾ ਲਓ ਜਿਹੜੇ ਇਕਨੋਮਿਸਟ ਨੇ ਪੰਜਾਬ ਦੇ ਜਾਂ ਬਾਕੀ ਦੇ, ਉਹਨਾਂ ਨੂੰ ਵੀ ਪੁੱਛ ਲਓ, ਉਹਨਾਂ ਨਾਲ ਮੀਟਿੰਗਾਂ ਕਰ ਲਓ, ਬਥੇਰਾ ਕੁਛ ਆ ਜਾਊਗਾ ਜੇਕਰ ਕਰਨ ਕੁਛ ਨਾ ਕੁਛ। ਪਰ ਚਲੋ ਉਹ ਤਾਂ ਫਿਰ ਗਵਰਨਮੈਂਟ ਨੇ ਹੀ ਦੇਖਣਾ।
ਡਰਦੇ ਬੜੇ ਨੇ, ਪਤਾ ਨਹੀਂ ਇਹ ਵਿਧਾਨ ਸਭਾ ਦੇ ਵਿੱਚ ਨਾ ਸੱਤਾਧਾਰੀ ਕੋਈ ਵੀ ਨੇ, ਅੱਛਾ ਉਹਨਾਂ ਦੀ ਕੋਈ ਡਰਨ ਡੁਰਨ ਵਾਲੀ ਗੱਲ ਨਹੀਂ ਹੁੰਦੀ। ਕਿਹੜਾ ਕੋਈ ਬਹਿ ਗਏ ਸੀ ਇਹਨਾਂ ਕੋਲੇ ਪਹਿਲੇ ਸਾਲ, ਡੇਢ ਸਾਲ, 2 ਸਾਲ, ਹੁਣ ਤਾਂ ਚਲੋ 100 ਮੁੱਦੇ ਨੇ ਇਹਨਾਂ ਦੇ ਵੀ। ਅੱਛਾ ਐਂ ਚ ਤਾਂ ਖੌਫ ਖਾਂਦੇ ਨੇ ਨਾ, ਓਹੋ ਹੋ ਹੋ ਜੇ ਸੈਸ਼ਨ ਬੁਲਾ ਲਿਆ ਪਤਾ ਨਹੀਂ ਕੀ ਹੋ ਜਾਣਾ, ਐਡੇ ਡਰਾਕਲ ਪੋਲੀਟੀਸ਼ੀਅਨ, ਮੈਨੂੰ ਨਹੀਂ ਸਮਝ ਆਈ। ਖੈਰ ਹੁਣ ਵੇਖਣਾ ਇਹ ਆ ਕਿ ਕ੍ਰਿਸ਼ਨ ਕੁਮਾਰ ਜਿੱਦਾਂ ਕਿਸੇ ਵੇਲੇ 7 ਵਜੇ ਸਕੂਲ ਲੱਗਣਾ ਤੇ 6:45 ਪਹੁੰਚੇ ਹੁੰਦੇ ਸੀ, ਉੱਥੇ ਬਾਹਾਂ ਪਿੱਛੇ ਰੱਖ ਕੇ ਟਹਿਲਦੇ ਫਿਰਦੇ ਹੁੰਦੇ ਸੀ, ਪਤਾ ਉਦੋਂ ਲੱਗਣਾ ਵੀ ਚੰਦ ਚੜ੍ਹ ਗਿਆ ਸਕੂਲ ਚ ਅੱਜ। ਵੈਸੇ ਤਾਂ ਸਕੂਲ ਉਹਨਾਂ ਦੇ ਹੁੰਦਿਆਂ ਕਾਫੀ ਲੋਕ ਇਨ ਟਾਈਮ ਆਉਣ ਲੱਗ ਗਏ ਸੀ। ਤੇ ਦੂਜੀ ਗੱਲ ਕਿ ਹੁਣ ਉਹ ਹੌਲੀ ਹੌਲੀ ਪਿੰਡਾਂ 'ਚ ਜਾਂ ਸ਼ਹਿਰਾਂ ਦੇ ਨਾਲ ਲੱਗਦੀਆਂ ਕਲੋਨੀਆਂ 'ਚ ਜਾਂ ਮੇਨ ਜਗ੍ਹਾ ਦੇ ਉੱਤੇ ਚੁੱਪ ਚਪੀਤੇ ਰੇਟ ਪੁੱਛਦੇ ਫਿਰਨਗੇ ਵੀ ਇੱਥੇ ਕਿੰਨੇ ਨੂੰ ਗਜ ਹੈ ਜੀ, ਕਿੰਨੇ ਨੂੰ ਮਰਲਾ ਵਿਕਦਾ ਜੀ। ਫਿਰ ਦੇਖਣ ਵਾਲੀ ਗੱਲ ਹੋਊਗੀ ਵੀ ਅੱਗੇ ਗੱਲ ਕਿੱਦਾਂ ਤੁਰਦੀ। ਖੈਰ ਮੈਂ ਜ਼ਿਆਦਾ ਲਮਕਾ ਦਿੱਤਾ ਇਸ ਮਾਮਲੇ ਨੂੰ, ਰੋਕ ਲਈਏ। ਦੋਸਤੋ ਇਹ ਮਾਮਲਾ ਬੜਾ ਅਹਿਮ ਜੇ। ਪੰਜਾਬ ਸਿਰ ਚੜ੍ਹਿਆ ਕਰਜ਼ਾ ਉਤਾਰਨ ਦੇ 100 ਤਰੀਕੇ ਨੇ, ਪਰ ਕੌਣ ਹਿੰਮਤ ਕੌਣ ਕਰੇ, ਡਰਦੇ ਨੇ ਸਾਰੇ ਕਿਤੇ ਵੋਟਾਂ ਨਾ ਖਰਾਬ ਹੋ ਜਾਣ।